ਅੱਜ ਅਸੀਂ ਬਣਾਵਾਂਗੇ ਅਰਬੀ ਦੀ ਮਸਾਲੇਦਾਰ ਲਟਪਟੀ ਸਬਜ਼ੀ। ਅਰਬੀ ਤਾਂ ਤੁਸੀਂ ਕਈ ਤਰੀਕੇ ਨਾਲ ਬਣਾ ਕੇ ਖਾਧੀ ਹੋਣੀ ਹੈ, ਪਰ ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਨਾਲ ਅਰਬੀ ਦੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਮੈਂ ਸਬਜ਼ੀ ਕਿੱਦਾਂ ਬਣਾ ਕੇ ਤਿਆਰ ਕੀਤੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਅਰਬੀ ਦੀ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ 700 ਗ੍ਰਾਮ ਅਰਬੀ ਲਈ ਹੈ ਤੇ ਇਹਨੂੰ ਮੈਂ ਇੱਕ ਸੀਟੀ ਲਗਵਾ ਕੇ ਉਬਾਲ ਲਿਆ। ਉਬਾਲਣ ਤੋਂ ਬਾਅਦ ਇਹਨੂੰ ਮੈਂ ਠੰਡਾ ਕਰ ਲਿਆ। ਜਿੱਦਾਂ ਇੱਕ ਸੀਟੀ ਆਏਗੀ ਉੱਦਾਂ ਹੀ ਗੈਸ ਬੰਦ ਕਰ ਦੇਣੀ ਹੈ ਤੇ ਇਹਦੀ ਭਾਫ ਜਿਹੜੀ ਹੈ ਆਪਣੇ ਆਪ ਨਿਕਲ ਦੇਣੀ ਹੈ ਤੇ ਅਰਬੀ ਜਿਹੜੀ ਹੈ ਸਾਡੀ ਖੜੀ ਖੜੀ ਜਿਹੜੀ ਹੈ ਉਹ ਉਬਲ ਕੇ ਤਿਆਰ ਹੋਏਗੀ, ਜ਼ਿਆਦਾ ਮੈਸ਼ ਨਹੀਂ ਹੋਏਗੀ ਅਰਬੀ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਉਬਾਲਿਓ। ਹੁਣ ਆਪਾਂ ਇਹਨੂੰ ਵਿੱਚੋਂ ਦੀ ਚੀਰਾ ਲਗਾ ਕੇ ਦੋ ਦੋ ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ। ਜਿਹੜੇ ਛੋਟੇ ਪੀਸ ਹੈ ਇਹਨਾਂ ਨੂੰ ਦੋ ਦੋ ਟੁਕੜਿਆਂ 'ਚ ਕੱਟ ਕਰ ਲੈਣਾ, ਜਿਹੜੇ ਵੱਡੇ ਪੀਸ ਹੈ ਉਹਨਾਂ ਨੂੰ ਚਾਰ ਚਾਰ ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ। ਤੇ ਸਾਰੀ ਅਰਬੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਕੱਟ ਕੇ ਤਿਆਰ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਜ਼ਿਆਦਾ ਮੈਸ਼ ਜਿਹੜੀ ਅਰਬੀ ਜਿਹੜੀ ਹੈ ਗਲੀ ਹੋਈ ਨਹੀਂ ਹੈ, ਇੱਕਦਮ ਵਧੀਆ ਤਰੀਕੇ ਦੇ ਨਾਲ ਅਰਬੀ ਜਿਹੜੀ ਹੈ ਗਲ ਕੇ ਤਿਆਰ ਹੋਈ ਹੈ। ਜ਼ਿਆਦਾ ਵੀ ਅਰਬੀ ਜਿਹੜੀ ਗਲ ਜਾਂਦੀ ਹੈ, ਉਹ ਘੁਲ ਜਾਂਦੀ ਹੈ ਤੇ ਫਿਰ ਖਾਣ ਦੇ ਵਿੱਚ ਮਜ਼ਾ ਨਹੀਂ ਆਉਂਦਾ। ਸਾਰੀ ਅਰਬੀ ਮੈਂ ਕੱਟ ਕੇ ਤਿਆਰ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇੱਕ ਮਸਾਲਾ ਬਣਾ ਕੇ ਤਿਆਰ ਕਰਨਾ। ਇੱਥੇ ਮੈਂ ਇੱਕ ਕੌਲੀ ਦਹੀਂ ਲਿਆ। ਦਹੀਂ ਜਿਹੜਾ ਫਰੈਸ਼ ਹੋਣਾ ਚਾਹੀਦਾ, ਜ਼ਿਆਦਾ ਖੱਟਾ ਦਹੀਂ ਜਿਹੜਾ ਉਹ ਨਾ ਲਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਧਨੀਆ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, 1/4 ਚਮਚ ਹਲਦੀ ਪਾਊਡਰ ਪਾਵਾਂਗੇ ਔਰ 1/4 ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਹੁਣ ਇਹ ਸਾਰੇ ਮਸਾਲੇ ਜਿਹੜੇ ਪਾ ਕੇ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ। ਦਹੀਂ ਦੇ ਵਿੱਚ ਜਦੋਂ ਆਪਾਂ ਮਸਾਲੇ ਮਿਕਸ ਕਰਕੇ ਪਾਉਂਦੇ ਹਾਂ ਤੇ ਦਹੀਂ ਜਿਹੜਾ ਹੈ ਜਦੋਂ ਆਪਾਂ ਤੜਕੇ ਵਿੱਚ ਪਾਵਾਂਗੇ ਤੇ ਫਟਦਾ ਨਹੀਂ ਹੈ, ਤੇ ਇਸ ਕਾਰਨ ਮਸਾਲੇ ਜਿਹੜੇ ਦਹੀਂ ਦੇ ਵਿੱਚ ਹੀ ਪਾਣੇ ਆ। ਸਾਰੇ ਮਸਾਲੇ ਮੈਂ ਦਹੀਂ ਦੇ ਵਿੱਚ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਹੁਣ ਇੱਕ ਸਾਈਡ ਤੇ ਰੱਖਦੇ ਹਾਂ। ਹੁਣ ਮੈਂ ਗੈਸ ਦੇ ਉੱਤੇ ਇੱਕ ਫਰਾਈ ਪੈਨ ਰੱਖਿਆ ਤੇ ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨਾ ਹੈ। ਮੈਂ 2 ਚਮਚ ਜਿਹੜੇ ਵੱਡੇ ਆ ਤੇਲ ਇਹਦੇ ਵਿੱਚ ਪਾਇਆ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜੀ ਅਰਬੀ ਕੱਟ ਕੇ ਰੱਖੀ ਹੋਈ ਹੈ ਆਪਾਂ ਤੇਲ ਦੇ ਵਿੱਚ ਪਾ ਦੇਣੀ ਹੈ, ਕਿਉਂਕਿ ਅਰਬੀ ਨੂੰ ਆਪਾਂ ਫਰਾਈ ਕਰਨਾ। ਪਹਿਲੇ ਇਦਾਂ ਹੀ 1 ਮਿੰਟ ਇਹਨੂੰ ਫਰਾਈ ਕਰ ਲੈਣਾ ਤੇਲ ਦੇ ਵਿੱਚ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਣੇ ਆ ਔਰ ਗੈਸ ਦੀ ਫਲੇਮ ਮੀਡੀਅਮ ਟੂ ਲੋ ਰੱਖਣੀ ਹੈ ਫਰਾਈ ਕਰਨ ਲੱਗੇ। ਜ਼ਿਆਦਾ ਇਹਨੂੰ ਆਪਾਂ ਫਰਾਈ ਨਹੀਂ ਕਰਨਾ ਹੈ। ਜੇਕਰ ਆਪਾਂ ਜ਼ਿਆਦਾ ਫਰਾਈ ਕਰਾਂਗੇ ਤੇ ਫਿਰ ਅਰਬੀ ਜਿਹੜੀ ਹੈ ਜ਼ਿਆਦਾ ਗਲ ਜਾਏਗੀ, ਪਹਿਲੇ ਹੀ ਪੱਕੀ ਹੋਈ ਅਰਬੀ ਹੈ। 1 ਮਿੰਟ ਅਰਬੀ ਜਿਹੜੀ ਮੈਂ ਫਰਾਈ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ ਕਲਰ ਜਿਹੜਾ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ ਅਰਬੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਣੇ ਆ ਕੁਝ ਮਸਾਲੇ। ਸਿਰਫ ਅਰਬੀ ਦੇ ਹਿਸਾਬ ਨਾਲ ਮਸਾਲੇ ਆਪਾਂ ਜਿਹੜੇ ਪਾਣੇ ਆ, ਗ੍ਰੇਵੀ ਦੇ ਹਿਸਾਬ ਨਾਲ ਮਸਾਲੇ ਆਪਾਂ ਦਹੀਂ ਦੇ ਵਿੱਚ ਪਾ ਚੁੱਕੇ ਹਾਂ। ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾਵਾਂਗੇ ਆਪਾਂ 1/4 ਚਮਚ, 1/4 ਚਮਚ ਇਹਦੇ ਵਿੱਚ ਹਲਦੀ ਪਾਊਡਰ ਪਾਵਾਂਗੇ, 1/4 ਚਮਚ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਉਣਾ, ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਮੈਂ ਪਾ ਰਹੀ ਹਾਂ।
ਬਸ ਇਹ ਮਸਾਲੇ ਪਾ ਕੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਣੀ ਹੈ ਕਸਤੂਰੀ ਮੇਥੀ। ਇਹਨੂੰ ਹੱਥ ਦੇ ਨਾਲ ਰਗੜ ਕੇ ਚੰਗੀ ਤਰ੍ਹਾਂ ਦੇ ਨਾਲ ਫਿਰ ਪਾਣਾ ਆਪਾਂ ਇਹਦੇ ਵਿੱਚ। ਕਸਤੂਰੀ ਮੇਥੀ ਦੇ ਨਾਲ ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ, ਇਸ ਕਾਰਨ ਥੋੜ੍ਹੀ ਜਿਹੀ ਜੇਕਰ ਹੋਏ ਤੁਹਾਡੇ ਕੋਲ ਤਾਂ ਜ਼ਰੂਰ ਪਾਇਓ, ਜੇਕਰ ਨਹੀਂ ਹੈ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਅਰਬੀ ਦੇ ਵਿੱਚ ਮਿਕਸ ਕਰ ਦੇਣੇ ਆ ਤੇ ਫਿਰ ਤੋਂ ਆਪਾਂ ਇਹਨੂੰ 2 ਮਿੰਟ ਲਈ ਫਰਾਈ ਕਰ ਲੈਣਾ, ਤਾਂ ਕਿ ਮਸਾਲਿਆਂ ਦਾ ਕੱਚਾਪਣ ਜਿਹੜਾ ਉਹ ਨਿਕਲ ਜੇ ਤੇ ਅਰਬੀ ਦੇ ਉੱਤੇ ਮਸਾਲੇ ਜਿਹੜੇ ਚਿਪਕ ਜਾਣ। ਇਹ ਹੋ ਗਈ ਹੈ। ਤੇ ਹੁਣ ਆਪਾਂ ਕੜਾਹੀ ਰੱਖਾਂਗੇ ਗੈਸ ਦੇ ਉੱਤੇ, ਇਹਨੂੰ ਆਪਾਂ ਦੂਸਰੀ ਸਾਈਡ ਕਰ ਦੇਵਾਂਗੇ ਅਰਬੀ ਨੂੰ ਤੇ ਇਹਦੇ ਵਿੱਚ ਤੇਲ ਗਰਮ ਕਰ ਲਵਾਂਗੇ ਵੱਡੇ 2 ਚਮਚ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1/4 ਚਮਚ ਹਿੰਗ, 1 ਤੇਜ਼ ਪੱਤਾ, 2 ਲਾਲ ਮਿਰਚਾਂ, ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਅਜਵਾਇਣ ਪਾਣੀ ਹੈ। ਜਵੈਣ ਜਿਹੜੀ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ, ਅਰਬੀ ਜਿਹੜੀ ਥੋੜ੍ਹੀ ਬਾਈ ਹੁੰਦੀ ਹੈ, ਇਸ ਕਾਰਨ ਅਜਵਾਇਣ ਜ਼ਰੂਰ ਪਾਇਓ। ਥੋੜ੍ਹੇ ਜਿਹੇ ਮੇਥੀ ਦਾਣਾ ਤੇ ਥੋੜ੍ਹਾ ਜਿਹਾ ਪਾਇਆ ਮੈਂ ਜੀਰਾ ਤੇ ਥੋੜ੍ਹੀ ਜਿਹੀ ਰਾਈ। ਸਾਰੀਆਂ ਚੀਜ਼ਾਂ ਮੈਂ 1/4 ਚਮਚ ਜਿਹੜੀਆਂ ਪਾਈਆਂ। ਹੁਣ ਇਹ ਸਾਰੀਆਂ ਚੀਜ਼ਾਂ ਫਰਾਈ ਹੋ ਗਈਆਂ ਤੇ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਚੋਪ ਕੀਤਾ ਹੋਇਆ ਪਿਆਜ਼। ਮੈਂ ਚੋਪਰ ਦੇ ਵਿੱਚ ਚੋਪ ਕੀਤਾ ਹੋਇਆ ਪਿਆਜ਼ ਇਹਦੇ ਵਿੱਚ ਪਾਇਆ। ਪਾ ਕੇ ਇਹਨੂੰ ਚੰਗੀ ਤਰ੍ਹਾਂ ਪਹਿਲੇ ਫਰਾਈ ਕਰਾਂਗੇ ਆਪਾਂ। ਪਿਆਜ਼ ਦਾ ਕਲਰ ਜਿਹੜਾ ਲਾਈਟ ਬਰਾਊਨ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਫਰਾਈ ਕਰਨਾ। ਪਿਆਜ਼ ਦਾ ਕਲਰ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਕੁੱਟਿਆ ਹੋਇਆ। 1 ਚਮਚ ਦੇ ਕਰੀਬ ਅਦਰਕ ਲਸਣ ਜਿਹੜਾ ਮੈਂ ਕੁੱਟ ਕੇ ਪਾਇਆ, ਤੁਸੀਂ ਪੇਸਟ ਵੀ ਪਾ ਸਕਦੇ ਹੋ ਇਹਦਾ। ਤੇ ਨਾਲ ਹੀ 4 ਹਰੀਆਂ ਮਿਰਚਾਂ ਮੈਂ ਬਰੀਕ ਬਰੀਕ ਕੱਟ ਕੇ ਜਿਹੜੀਆਂ ਉਹ ਇਹਦੇ ਵਿੱਚ ਪਾ ਦਿੱਤੀਆਂ। ਹਰੀਆਂ ਮਿਰਚਾਂ ਤਿੱਖੀਆਂ ਘੱਟ ਹੈ, ਇਸ ਕਾਰਨ ਮੈਂ 4 ਪਾਈਆਂ, ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਪਾ ਲਿਓ। ਹੁਣ ਇਹਨੂੰ ਵੀ ਆਪਾਂ 2 ਮਿੰਟ ਲਈ ਪਕਾ ਲੈਣਾ, ਜਦੋਂ ਤੱਕ ਅਦਰਕ ਲਸਣ ਦਾ ਕੱਚਾਪਣ ਨਿਕਲ ਨਹੀਂ ਜਾਂਦਾ ਉਦੋਂ ਤੱਕ। ਚੰਗੀ ਤਰ੍ਹਾਂ ਦੇ ਨਾਲ ਇਹਨੂੰ ਪਕਾਉਣਾ, ਨਹੀਂ ਤਾਂ ਫਿਰ ਅਦਰਕ ਲਸਣ ਦੀ ਕੱਚੀ ਸਮੈਲ ਜਿਹੜੀ ਆਉਂਦੀ ਹੈ ਸਬਜ਼ੀ ਵਿੱਚ। ਹੁਣ ਆਪਾਂ ਇਹਦੇ ਵਿੱਚ 2 ਕੱਦੂਕਸ ਕੀਤੇ ਹੋਏ ਟਮਾਟਰ ਜਿਹੜੇ ਮੈਂ ਪਾ ਦਿੱਤੇ ਆ। ਵੱਡੇ ਸਾਈਜ਼ ਦੇ ਟਮਾਟਰ ਲਏ ਸੀ, ਕੱਦੂਕਸ ਕਰਕੇ ਇਹਦੇ ਵਿੱਚ ਪਾ ਦਿੱਤੇ ਆ। ਹੁਣ ਆਪਾਂ ਤੜਕਾ ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਨਾਲ ਹੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਦੇਣਾ। ਹੁਣ ਆਪਾਂ ਨਮਕ ਜਿਹੜਾ ਪਾਇਆ ਗ੍ਰੇਵੀ ਦੇ ਹਿਸਾਬ ਨਾਲ ਪਾਇਆ। ਤੜਕਾ ਸਾਡਾ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਤੜਕੇ ਨੇ। ਤੇ ਹੁਣ ਆਪਾਂ ਜਿਹੜਾ ਦਹੀਂ ਵਾਲਾ ਮਿਕਸਚਰ ਬਣਾ ਕੇ ਰੱਖਿਆ ਇਹ ਪਾਣਾ ਆਪਾਂ ਇਹਦੇ ਵਿੱਚ। ਇਹ ਮਿਕਸਚਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਉਣਾ। ਇਹਦੇ ਨਾਲ ਹੀ ਮੈਂ ਇੱਕ ਸ਼ਿਮਲਾ ਮਿਰਚ ਕੱਟ ਕੇ ਇਹਦੇ ਵਿੱਚ ਪਾ ਰਹੀ ਹਾਂ। ਇੱਕ ਵੱਡੇ ਸਾਈਜ਼ ਦੀ ਸ਼ਿਮਲਾ ਮਿਰਚ ਮੈਂ ਇਹਨੂੰ ਕੱਟ ਕੇ ਟੁਕੜਿਆਂ ਦੇ ਵਿੱਚ ਇਹਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਆਪਾਂ ਇਹ ਤੜਕਾ ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਤੜਕਾ ਜਿਹੜਾ ਹੈ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਦਹੀਂ ਪਾਉਂਦੇ ਹਾਂ ਤਾਂ ਦਹੀਂ ਜਿਹੜਾ ਫਟਦਾ ਨਹੀਂ ਹੈ, ਬਹੁਤ ਹੀ ਵਧੀਆ ਗ੍ਰੇਵੀ ਬਣ ਕੇ ਤਿਆਰ ਹੁੰਦੀ ਹੈ। ਤੜਕਾ ਸਾਡਾ ਭੁੱਜ ਗਿਆ, ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਤੜਕੇ ਨੇ। ਤੇ ਹੁਣ ਆਪਾਂ ਜਿਹੜੀ ਫਰਾਈ ਕੀਤੀ ਹੋਈ ਅਰਬੀ ਸੀ ਇਹਦੇ ਵਿੱਚ ਪਾ ਦੇਣੀ ਹੈ ਤੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਕੇ 1 ਤੋਂ 2 ਮਿੰਟ ਲਈ ਆਪਾਂ ਅਰਬੀ ਨੂੰ ਜਿਹੜਾ ਹੈ ਮਸਾਲਿਆਂ ਦੇ ਵਿੱਚ ਪਕਾ ਲੈਣਾ ਪਹਿਲੇ। ਤੁਸੀਂ ਇੱਕ ਵਾਰ ਇਸ ਦੱਸੇ ਹੋਏ ਤਰੀਕੇ ਦੇ ਨਾਲ ਅਰਬੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਮੈਨੂੰ ਪਤਾ ਚੱਲੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਪਹੁੰਚੀ ਹੈ।
ਹੁਣ ਆਪਾਂ ਇਹਦੇ ਵਿੱਚ ਪਾਣਾ ਪਾਣੀ। ਮੈਂ ਇੱਥੇ ਇੱਕ ਕੌਲੀ ਪਾਣੀ ਜਿਹੜੀ ਆ ਉਹ ਇਹਦੇ ਵਿੱਚ ਪਾ ਰਹੀ ਹਾਂ। ਦੋ ਕੜਛੀਆਂ ਦੇ ਕਰੀਬ ਜਿਹੜਾ ਪਾਣੀ ਹੈ ਪਾਣਾ, ਪਰ ਪਾਣੀ ਜਿਹੜਾ ਉਹ ਗਰਮ ਪਾਣਾ। ਮੇਰੇ ਕੋਲ ਕੜਛੀ ਹੈ ਤੇ ਮੈਂ ਕੜਛੀ ਦੇ ਨਾਪ ਨਾਲ ਦੋ ਕੜਛੀਆਂ ਪਾਣੀ ਦੇ ਵਿੱਚ ਪਾ ਦਿੱਤਾ, ਤੇ ਤੁਸੀਂ ਕੌਲੀ ਦੇ ਨਾਪ ਨਾਲ ਇੱਕ ਕੌਲੀ ਭਰ ਕੇ ਪਾਣੀ ਜਿਹੜਾ ਪਾ ਦੇਣਾ। ਗ੍ਰੇਵੀ ਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਲਿਓ। ਜੇਕਰ ਤੁਸੀਂ ਜ਼ਿਆਦਾ ਗ੍ਰੇਵੀ ਚਾਹੀਦੀ ਹੈ ਤੁਹਾਨੂੰ, ਤੇ ਫਿਰ ਤੁਸੀਂ ਇਹਦੇ ਵਿੱਚ ਪਾਣੀ ਜਿਹੜਾ ਥੋੜ੍ਹਾ ਜ਼ਿਆਦਾ ਪਾ ਲਿਓ, ਪਰ ਮੈਂ ਥੋੜ੍ਹੀ ਜਿਹੀ ਲਟਪਟੀ ਸਬਜ਼ੀ ਬਣਾ ਰਹੀ ਹਾਂ, ਇਸ ਕਾਰਨ ਮੈਂ ਪਾਣੀ ਘੱਟ ਪਾਇਆ। ਤੇਜ਼ ਪੱਤੇ ਦਾ ਕੰਮ ਖਤਮ ਹੋ ਗਿਆ ਤਾਂ ਸਾਰਾ ਫਲੇਵਰ ਜਿੰਨਾ ਆਉਣਾ ਸੀ ਆ ਗਿਆ ਸਬਜ਼ੀ ਦੇ ਵਿੱਚ ਤੇ ਮੈਂ ਕੱਢ ਦਿੱਤਾ। ਤਾਂ ਹੁਣ ਆਪਾਂ ਇਹਨੂੰ 3-4 ਮਿੰਟ ਲਈ ਪਕਾ ਲਿਆ। ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਤੇਲ ਜਿਹੜਾ ਆਉਣਾ ਸ਼ੁਰੂ ਹੋ ਗਿਆ ਹੈ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਉੱਤੇ ਗਾਰਨਿਸ਼ ਕਰਾਂਗੇ ਹਰਾ ਧਨੀਆ ਤੇ ਗਰਮਾ ਗਰਮ ਸਬਜ਼ੀ ਜਿਹੜੀ ਹੈ ਸਰਵ ਕਰਾਂਗੇ। ਬਹੁਤ ਹੀ ਟੇਸਟੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਇਹ ਸਬਜ਼ੀ ਜਿਹੜੀ ਹੈ ਟਰਾਈ ਕਰਕੇ ਦੇਖਿਓ। ਮੈਨੂੰ ਪਤਾ ਤੁਹਾਨੂੰ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਜਦੋਂ ਤੁਸੀਂ ਬਣਾ ਕੇ ਖਾਓਗੇ, ਤੁਹਾਡੇ ਘਰ ਸਾਰੇ ਬਹੁਤ ਹੀ ਜ਼ਿਆਦਾ ਪਸੰਦ ਕਰਨਗੇ ਸਬਜ਼ੀ ਨੂੰ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।